ਲੁਧਿਆਣਾ ਤੋਂ ਲੋਕ ਇਨਸਾਫ ਪਾਰਟੀ ਦੇ ਮੁਖੀ ਸਿਮਰਨਜੀਤ ਸਿੰਘ ਬੈਂਸ ਲਗਾਤਾਰ ਪਾਣੀ ਦੇ ਖਿਲਾਫ ਜੰਗ ਲੜਦੇ ਆ ਰਹੇ ਨੇ। ਬੀਤੇ ਦਿਨ ਮੁੱਖ ਮੰਤਰੀ ਪੰਜਾਬ ਅਤੇ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦੀ ਸਤਲੁਜ ਯਮੁਨਾ ਲਿੰਕ ਨਹਿਰ ਨੂੰ ਲੈ ਕੇ ਕੇਂਦਰੀ ਜਲ ਸਰੋਤ ਮੰਤਰੀ ਨਾਲ ਮੁਲਾਕਾਤ ਹੋਈ ਸੀ, ਜਿਸ ਨੂੰ ਲੈ ਕੇ ਬੀਤੇ ਦਿਨ ਸਿਮਰਨਜੀਤ ਸਿੰਘ ਬੈਂਸ ਵੱਲੋਂ ਮੁੱਖ ਮੰਤਰੀ ਦੀ ਰਿਹਾਇਸ਼ ਤੇ ਮੰਗ ਪੱਤਰ ਵੀ ਸੌਂਪਿਆ ਗਿਆ ਹੈ। ਲੁਧਿਆਣਾ ਦੇ ਵਿੱਚ ਇਸ ਮੁੱਦੇ ਤੇ ਪ੍ਰੈਸ ਕਾਨਫਰੰਸ ਕਰਦਿਆਂ ਸਿਮਰਨਜੀਤ ਸਿੰਘ ਬੈਂਸ ਨੇ ਕਿਹਾ ਕਿ ਸੂਬੇ ਦੇ ਅਧਿਕਾਰਾਂ ਦਾ ਘਾਣ ਕੀਤਾ ਜਾ ਰਿਹਾ ਹੈ। ਪੰਜਾਬ ਵਿਧਾਨ ਸਭਾ ਦੇ ਵਿੱਚ ਉੱਨੀ ਸੌ ਛਿਆਹਠ ਦੇ ਵਿੱਚ ਬਣਾਏ ਗਏ ਐਕਟ ਦੇ ਆਰਡੀਨੈਂਸ ਹੀ ਵਿੱਚ ਲਿਆ ਕੇ ਉਸ ਨੂੰ ਰੱਦ ਕਰਨਾ ਚਾਹੀਦਾ ਹੈ। ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਸਿਮਰਨਜੀਤ ਸਿੰਘ ਬੈਂਸ ਨੇ ਕਿਹਾ ਕਿ ਪੰਜਾਬ ਦੇ ਵਿੱਚ ਪਹਿਲਾਂ ਹੀ ਪਾਕਿਸਤਾਨ ਦੀ ਵੰਡ ਤੋਂ ਬਾਅਦ ਦੋ ਦਰਿਆ ਹੀ ਬਚੇ ਸਨ, ਜਿਨ੍ਹਾਂ ਦੇ ਵਿੱਚੋਂ ਰਾਜਸਥਾਨ ਅਤੇ ਦਿੱਲੀ ਨੂੰ ਪਹਿਲਾਂ ਹੀ ਪਾਣੀ ਦਿੱਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਹਰਿਆਣਾ ਦੇਣ ਲਈ ਪੰਜਾਬ ਦੇ ਕੋਲ ਵਾਧੂ ਪਾਣੀ ਨਹੀਂ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਸਮੇਂ-ਸਮੇਂ ਸਿਰ ਪੰਜਾਬ ਦੇ ਅਧਿਕਾਰਾਂ ਦਾ ਘਾਣ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਇਸ ਖਿਲਾਫ ਆਵਾਜ਼ ਬੁਲੰਦ ਕੀਤੀ ਸੀ, ਜੋ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਹੈ।
ਦੇਸ਼ ਦੀ ਆਜ਼ਾਦੀ ਤੋਂ ਬਾਅਦ ਪੰਜਾਬ ਦੇ ਨਾਲ, ਪੰਜਾਬੀਆਂ ਦੇ ਨਾਲ ਜੱਗੋਂ ਤੇਰ੍ਹਵੀਂ ਹੋਈ। ਸਾਡਾ ਪਾਣੀ ਵੀ ਲੁੱਟਿਆ ਗਿਆ, ਸਾਨੂੰ ਕੀਮਤ ਵੀ ਨਹੀਂ ਮਿਲੀ। ਹੜ੍ਹਾਂ ਦਾ ਨੁਕਸਾਨ ਪੰਜਾਬ ਝੱਲੇ, ਦਰਿਆਵਾਂ ਦੇ ਥੱਲੇ ਆਇਆ ਹੋਇਆ ਰਕਬਾ, ਲੱਖਾਂ ਏਕੜ ਜ਼ਮੀਨ ਜਿਹੜੀ ਉਹ ਬੰਜਰ ਹੋ ਗਈ, ਉਹ ਨੁਕਸਾਨ ਪੰਜਾਬ ਝੱਲੇ। ਤੇ ਹੁਣ ਸਭ ਤੋਂ ਵੱਡਾ ਰੌਲਾ ਜਿਹੜਾ ਉਹ ਪੰਜਾਬ ਦੇ ਅੰਦਰ ਦੋਸਤੋ ਐਸ ਵਾਈ ਐਲ ਨੂੰ ਲੈ ਕੇ, ਜਿਹੜੀ ਕੱਲ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਹਰਿਆਣਾ ਦੇ ਮੁੱਖ ਮੰਤਰੀ ਖੱਟਰ ਸਾਹਿਬ ਦੇ ਨਾਲ ਮੀਟਿੰਗ ਹੋਈ, ਜਿਹਦੇ ਵਿੱਚ ਦੇਸ਼ ਦੇ ਜਲ ਸਰੋਤ ਮੰਤਰੀ ਵੀ ਹਾਜ਼ਰ ਸੀਗੇ ਵੀਡੀਓ ਕਾਨਫਰੈਂਸਿੰਗ ਦੇ ਉੱਤੇ। ਮੁੱਖ ਮੰਤਰੀ ਸਾਹਿਬ ਦਾ ਇੱਕ ਬਿਆਨ ਜਿਹਦੀ ਮੈਂ ਵਿਰੋਧ ਨਹੀਂ, ਜਿਹਦੀ ਮੈਂ ਤਾਰੀਫ ਕਰੂੰਗਾ, ਜਿਹੜਾ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇ ਪੰਜਾਬ ਦੇ ਅੰਦਰ ਐਸ ਵਾਈ ਐਲ ਨਹਿਰ ਬਣਦੀ ਹੈ ਤੇ ਪੰਜਾਬ ਦੇ ਹਾਲਾਤ ਬੇਕਾਬੂ ਹੋ ਜਾਣਗੇ। ਕੋਈ ਸ਼ੱਕ ਨਹੀਂ, ਪੰਜਾਬੀਆਂ ਦਾ ਖੂਨ ਜਾ ਸਕਦਾ ਹੈ, ਪੰਜਾਬੀ ਖੁਦ ਜਾ ਸਕਦੇ ਆ, ਜਾਨਾਂ ਦੇ ਸਕਦੇ ਆ, ਪਰ ਪਾਣੀ ਦੀ ਬੂੰਦ ਨਹੀਂ, ਕਿਉਂਕਿ ਜਿਹੜਾ ਆਲਰੇਡੀ ਸਾਡਾ ਪਾਣੀ, ਚਾਹੇ ਉਹ ਰਾਜਸਥਾਨ ਜਿਹਦੇ ਕੋਲੋਂ ਅਸੀਂ ਸੋਲਾਂ ਲੱਖ ਕਰੋੜ ਰੁਪਏ ਤੋਂ ਵੱਧ ਦੀ ਰਕਮ ਵਸੂਲ ਕਰਨੀ ਹੈ, ਆਲਰੇਡੀ ਅਸੀਂ ਦਿੱਲੀ ਨੂੰ ਪਾਣੀ ਦੇ ਰਹੇ ਹਾਂ ਜ਼ੀਰੋ ਪੁਆਇੰਟ ਦੋ ਐਮ ਐਫ ਨਰਵਾਣਾ ਦੇ ਜ਼ਰੀਏ। ਹਰਿਆਣੇ ਦੇ ਨਾਲ ਸਾਡੇ ਟਰਮਸ ਐਂਡ ਕੰਡੀਸ਼ਨ ਡਿਫਰੈਂਟ ਸੀਗੇ, ਕਿਉਂਕਿ ਹਰਿਆਣਾ ਪੰਜਾਬ ਦੇ ਵਿੱਚੋਂ ਨਿਕਲਿਆ। ਸੋ ਅੱਜ ਮੈਂ ਤੁਹਾਡੇ ਨਾਲ ਸਿਰਫ ਦੋ ਮੁੱਦੇ ਜਿਹੜੇ ਸਾਂਝੇ ਕਰਨੇ ਆ, ਜਿਨ੍ਹਾਂ ਦੀ ਕਾਨੂੰਨੀ ਅਹਿਮੀਅਤ, ਕਿਉਂਕਿ ਮਸਲਾ ਮਾਨਯੋਗ ਦੇਸ਼ ਦੀ ਸਰਵਉੱਚ ਅਦਾਲਤ ਦੇ ਕੋਲੇ ਆ, ਸੁਪਰੀਮ ਕੋਰਟ ਦੇ ਕੋਲੇ ਆ। ਮੈਂ ਤੁਹਾਡੇ ਨਾਲ ਉਹ ਦੋ ਮੁੱਦੇ ਸਾਂਝੇ ਕਰਨੇ ਆ ਜਿਨ੍ਹਾਂ ਦਾ ਕਾਨੂੰਨੀ ਪੱਖ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਮਹੱਤਵ ਰੱਖਦਾ ਹੈ। ਦੋਸਤੋ, ਦੋ ਹਜ਼ਾਰ ਦੋ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਫੈਸਲਾ ਦਿੰਦੀ ਆ ਪੰਜਾਬ ਦੇ ਉਲਟ ਵੀ ਐਸ ਵਾਈ ਐਲ ਨਹਿਰ ਦੇ ਜ਼ਰੀਏ ਪਾਣੀ ਦੇ ਦਿਓ ਹਰਿਆਣੇ ਨੂੰ। ਕੈਪਟਨ ਅਮਰਿੰਦਰ ਸਿੰਘ ਕਾਹਲੀ ਦੇ ਵਿੱਚ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਕਾਲ ਕਰਦੇ ਆ। ਉਸ ਸੈਸ਼ਨ ਦੇ ਵਿੱਚ ਜਿਹੜਾ ਬੜਾ ਮਸ਼ਹੂਰ ਹੋਇਆ, ਜਿਹਦੇ ਕਰਕੇ ਕੈਪਟਨ Amrinder Singh ਨੂੰ ਪਾਣੀਆਂ ਦਾ ਰਾਖਾ ਖਿਤਾਬ ਕਾਂਗਰਸੀਆਂ ਨੇ ਦਿੱਤਾ, ਮੈਂ ਉਹਦੀ ਵੀ ਤੁਹਾਨੂੰ ਸੰਖੇਪ ਜਾਣਕਾਰੀ ਦਊਂਗਾ। Captain Amarinder Singh termination of water agreement ਲੈ ਕੇ ਆਉਂਦੇ ਆ ਦੋ ਹਜ਼ਾਰ ਚਾਰ, ਪਾਣੀਆਂ ਦਾ ਸਮਝੌਤਾ ਤੋੜੂ ਐਕਟ ਕੈਪਟਨ Amrinder Singh ਲੈ ਕੇ ਆਉਂਦੇ ਆ ਦੋ ਹਜ਼ਾਰ ਚਾਰ ਦੇ ਵਿੱਚ, ਤੇ ਉਹਦੀ ਪੰਜਵੀਂ ਕਲੌਜ਼ ਦੇ ਵਿੱਚ ਇੱਕ ਪੰਜਾਬ ਦੇ ਹੱਥ ਵੱਢਣ ਵਾਲਾ ਜਿਹੜਾ ਲਾਈਨ ਲਿਖਦੇ ਆ ਕਿ ਜਿਹੜਾ ਪੰਜਾਬ ਦਾ ਪਾਣੀ ਪਹਿਲਾਂ ਤੋਂ ਜਾ ਰਿਹਾ ਉਹਦੇ ਤੇ ਸਾਨੂੰ ਕੋਈ ਇਤਰਾਜ਼ ਨਹੀਂਗਾ, ਉਹ ਨਿਰੰਤਰ ਜਾਂਦਾ ਰਹੇ। ਉਸ ਤੋਂ ਬਾਅਦ 'ਚ ਇਹ ਬਿੱਲ ਗਵਰਨਰ ਸਾਹਿਬ ਦੇ ਜ਼ਰੀਏ ਹੁੰਦਾ ਹੁੰਦਾ ਜਦੋਂ ਰਾਸ਼ਟਰਪਤੀ ਜੀ ਕੋਲੇ ਫਾਈਨਲ ਸਾਈਨਾਂ ਵਾਸਤੇ ਜਾਂਦਾ, ਕਾਨੂੰਨ ਦੀ ਸ਼ੇਪ ਉਦੋਂ ਹੀ ਲੈਣੀ ਹੈ ਜਦੋਂ ਰਾਸ਼ਟਰਪਤੀ ਜੀ ਸਾਈਨ ਕਰਦੇ ਆ, ਤੇ ਰਾਸ਼ਟਰਪਤੀ ਜੀ ਉਸ ਬਿੱਲ ਦੇ ਉੱਤੇ ਜੱਜਾਂ ਦੀ ਰਾਏ ਮੰਗਦੇ, ਜਿਹਨੂੰ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਬੋਲਿਆ ਜਾਂਦਾ। ਹੁਣ ਜੱਜਸ ਕੀ ਕਰਦੇ ਆ? ਜੱਜਸ ਰਾਏ ਮੰਗਦੇ ਆ ਸੁਪਰੀਮ, ਰਾਸ਼ਟਰਪਤੀ ਜੀ ਕੀ ਕਰਦੇ ਆ? ਸੁਪਰੀਮ ਕੋਰਟ ਦੇ ਜੱਜਸ ਤੋਂ ਰਾਏ ਮੰਗਦੇ ਆ। ਰਾਏ ਮੰਗਣ ਲੱਗੇ ਲਿਖਦੇ ਕੀ ਆ? ਜਿਹੜਾ ਦੋ ਹਜ਼ਾਰ ਚਾਰ ਦਾ ਕੈਪਟਨ Amrinder Singh ਦੀ ਗਵਰਨਮੈਂਟ ਨੇ ਪਾਸ ਕੀਤਾ ਨਵਾਂ ਬਣਾਇਆ ਕਾਨੂੰਨ ਟਰਮੀਨੇਸ਼ਨ ਆਫ ਵਾਟਰ ਐਗਰੀਮੈਂਟ, ਕੀ ਇਹ ਉੱਨੀ ਸੌ ਛਿਆਹਠ ਪੁਨਰਗਠਨ ਐਕਟ ਦੀ ਧਾਰਾ ਅਠੱਤਰ ਦਾ ਤੇ ਉੱਨੀ ਸੌ ਛਪੰਜਾ ਦੇ inter state river water dispute act ਦੀ ਧਾਰਾ ਚੌਦਾਂ ਦਾ ਉਲੰਘਣ ਤਾਂ ਨਹੀਂ ਕਰਦਾ? ਉਹ ਤਾਂ ਤੁਹਾਨੂੰ ਮੈਨੂੰ ਜਿੰਨੇ ਲੋਕ ਸਮਝ ਰੱਖਦੇ ਆ ਇਸ ਮੁੱਦੇ ਤੇ, ਉਹ ਤਾਂ ਅੰਡਰਸਟੂਡ ਆ ਵੀ ਉਹਨਾਂ ਦਾ ਉਲੰਘਣ ਕਰਦਾ। ਜਦ ਕਿ ਇਹ ਦੋਨੋਂ ਧਾਰਾਵਾਂ ਜਿਹੜੀਆਂ ਜਿਹਦੀ ਮੈਂ ਗੱਲ ਕੀਤੀ ਆ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੁਪਰੀਮ ਕੋਰਟ ਦੇ ਵਿੱਚ ਗਏ ਕਿ ਇਹ ਗੈਰ ਸੰਵਿਧਾਨਕ ਆ, ਇਹ ਭਾਰਤੀ ਸੰਵਿਧਾਨ ਦੇ ਵਿੱਚ ਸਾਡਾ ਫੈਡਰਲਿਜ਼ਮ ਸਿਸਟਮ ਦੇਸ਼ ਆ, ਸੰਘੀ ਢਾਂਚਾ ਮੁਲਕ ਆ, ਕੇਂਦਰ ਦੀਆਂ ਸ਼ਕਤੀਆਂ ਤੇ ਰਾਜਾਂ ਦੀਆਂ ਸ਼ਕਤੀਆਂ ਦੀ ਸੰਵਿਧਾਨਕ ਤੌਰ ਤੇ ਵੰਡ ਹੋਈ ਆ, ਇਹ ਦੋ ਸੌ ਬਾਹਠ ਦਾ ਉਲੰਘਣ ਆ। Inter state water dispute act ਨਾਮ ਤੋਂ ਸਪਸ਼ਟ ਆ, ਅੰਤਰਰਾਜੀ ਦਰਿਆ ਉਹਦੇ ਪਾਣੀ ਨੂੰ ਵੰਡਣ ਵਾਸਤੇ ਕੇਂਦਰ ਦਖਲਅੰਦਾਜ਼ੀ ਕਰ ਸਕਦਾ। ਸੌਰੀ ਟੂ ਸੇ, ਇਹ ਸਰਕਾਰਾਂ ਵਾਲੇ ਭੁੱਲ ਜਾਂਦੇ ਆ ਕਿ ਸਾਡਾ ਸਤਲੁਜ ਰਾਵੀ ਹਰਿਆਣੇ ਦੇ ਨਾਲ ਅੰਤਰਰਾਜੀ ਨਹੀਂ। ਇਕੱਲੇ ਪਾਣੀ ਦੀ ਕੀਮਤ ਰਾਜਸਥਾਨ ਦੇ ਕੋਲੋਂ ਸੋਲਾਂ ਲੱਖ ਕਰੋੜ ਰੁਪਈਆ ਲੈਣੀ ਆ। ਇਹ ਨਾ ਕਹੋ ਕਿ ਹਰਿਆਣੇ ਨੂੰ ਦੇਣ ਵਾਸਤੇ ਪਾਣੀ ਨਹੀਂ ਸਾਡੇ ਕੋਲੇ, ਇਹ ਕਹੋ ਕਿ ਹਰਿਆਣਾ ਗਲਤ ਤਰੀਕੇ ਨਾਲ ਮਾਲਕ ਬਣਿਆ ਪਾਣੀਆਂ ਦਾ, ਅਸੀਂ ਉਹਦੀ ਮਾਲਕੀ ਚੈਲੰਜ ਕਰਦੇ ਹਾਂ। ਅਸੀਂ ਉਹਦੀ ਇਸ ਗਲਤ ਦਰਜ ਹੋਈ ਮਾਲਕੀ ਨੂੰ ਰੱਦ ਕਰਾਉਣ ਲਈ ਸੂਟ ਨੰਬਰ ਦੋ ਆਫ ਦੋ ਹਜ਼ਾਰ ਸੱਤ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਦਾਇਰ ਕੀਤਾ, ਜਿਹਦੇ ਤੇ ਹਜੇ ਤੱਕ ਕੋਈ ਫੈਸਲਾ ਨਹੀਂ ਹੋਇਆ, ਪੈਂਡਿੰਗ ਆ। ਉਸ ਪੈਂਡਿੰਗ ਕੇਸ ਨੰਬਰ ਦੋ ਆਫ ਦੋ ਹਜ਼ਾਰ ਸੱਤ ਦੀ ਅਰਲੀ ਹੀਅਰਿੰਗ ਦੀ ਦਰਖਾਸਤ ਪੰਜਾਬ ਸਰਕਾਰ ਲਾਵੇ ਸੁਪਰੀਮ ਕੋਰਟ ਦੇ ਵਿੱਚ, ਤਾਂ ਜੋ ਇਹ ਕੇਸ ਕੁਝ ਵੀ ਨਹੀਂ ਹੈਗਾ ਦੋਸਤੋ, ਇਹ ਕੇਸ ਸੌ ਨਹੀਂ ਇੱਕ ਸੌ ਇੱਕ ਪਰਸੈਂਟ ਪੰਜਾਬ ਦੇ ਹੱਕ ਵਿੱਚ ਆਏਗਾ। ਕਾਨੂੰਨ ਬਣਾਉਂਦੀਆਂ ਨੇ ਲੋਕ ਸਭਾ ਤੇ ਵਿਧਾਨ ਸਭਾਵਾਂ, ਪਰ in the light of constitution, ਸੰਵਿਧਾਨ ਦੀ ਰੋਸ਼ਨੀ ਦੇ ਵਿੱਚ ਕਾਨੂੰਨ ਬਣਦਾ ਹੈ।
ਸੰਵਿਧਾਨ ਦੀ ਰੋਸ਼ਨੀ ਤੋਂ ਉਲਟ ਜਾ ਕੇ ਕਦੇ ਕੋਈ ਕਾਨੂੰਨ ਨਹੀਂ ਬਣਦਾ, ਜੇ ਕੋਈ ਬਣਦਾ ਤੇ ਉਹ ਗੈਰ ਸੰਵਿਧਾਨਕ ਆ। ਮੈਂ ਫਿਰ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਅਪੀਲ ਕਰੂੰਗਾ, ਸੁਝਾਅ ਦਊਂਗਾ ਕਿ ਕੈਪਟਨ ਸਾਹਿਬ, ਤੁਰੰਤ ਇੱਕ ਸੈਸ਼ਨ ਕਾਲ ਕਰੋ। ਜਿਹੜੀ ਟਰਮੀਨੇਸ਼ਨ ਆਫ ਵਾਟਰ ਐਗਰੀਮੈਂਟ ਦੇ ਵਿੱਚ ਤੁਸੀਂ ਕਮੀ ਛੱਡ ਗਏ ਸੀ, ਉਸ ਕਮੀ ਨੂੰ ਪੂਰਾ ਕਰੋ, ਜਿਹਦੇ ਤਹਿਤ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਪੰਜਾਬ ਦੇ ਉਲਟ ਗਿਆ। ਇਹ ਮਤਾ ਪਾਸ ਕਰਨ ਲੱਗੇ ਕਿ ਉੱਨੀ ਸੌ ਛਿਆਹਠ ਦੀ ਅਠੱਤਰ ਤੇ ਉੱਨੀ ਸੌ ਛਪੰਜਾ ਦੀ ਚੌਦਾਂ ਭਾਰਤ ਦੇ ਸੰਵਿਧਾਨ ਦੇ ਆਰਟੀਕਲ ਦੋ ਸੌ ਬਾਹਠ ਦਾ ਉਲੰਘਣ ਆ। ਫਿਰ ਮਾਨਯੋਗ ਰਾਸ਼ਟਰਪਤੀ ਜੀ ਸੁਪਰੀਮ ਕੋਰਟ ਦੇ ਜੱਜਾਂ ਤੋਂ ਰਾਏ ਮੰਗਣ, ਸੌ ਨਹੀਂ ਦੋਸਤੋ, ਇੱਕ ਸੌ ਇੱਕ ਪਰਸੈਂਟ ਰਾਏ ਪੰਜਾਬ ਦੇ ਹੱਕ ਵਿੱਚ ਆਏਗੀ। ਅਸੀਂ ਇਹ ਕੇਸ ਜਿੱਤ ਕੇ ਆਵਾਂਗੇ। ਕੈਪਟਨ ਸਾਹਿਬ, ਕਿੱਥੇ ਗਏ ਵਾਅਦੇ ਤੁਹਾਡੇ?
ਲੁਧਿਆਣਾ ਤੋਂ bureau report, S M Z news.